SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਦੇ ਹਾਂ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਅਜੇ ਇੱਕ ਜ਼ਿਮਨੀ ਚੋਣ ਜਿਹੜੀ ਹੈ ਉਹ ਨਿਬੜ ਕੇ ਹਟੀ ਹੈ ਜੀ Punjab ਦੇ ਵਿੱਚ, ਤੇ ਹੁਣ ਤਰਨਤਾਰਨ ਦੀ ਜ਼ਿਮਨੀ ਚੋਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ।
ਹਾਂ ਬਿਲਕੁਲ ਜੀ, ਚਲੋ ਹੁਣ ਤਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਅੰਤਮ ਅਰਦਾਸ ਹੋ ਗਈ ਆ, ਭੋਗ ਦੀ ਰਸਮ ਹੋ ਗਈ ਆ। ਇਸ ਤਾਂ ਜਦੋਂ ਹਾਲੇ ਸਿਵਾ ਠੰਡਾ ਨਹੀਂ ਸੀ ਹੋਇਆ ਤੇ ਨਾਲ ਦੀ ਨਾਲ ਹੀ ਕਈ ਲੋਕਾਂ ਨੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ ਸੀ ਵੀ ਭਾਈ ਇੱਥੋਂ MLA ਕੌਣ ਬਣ ਸਕਦਾ, ਇੱਥੋਂ ਟਿਕਟ ਫਲਾਣੇ ਨੂੰ ਮਿਲ ਸਕਦੀ ਹੈ, ਇੱਥੋਂ ਸਾਨੂੰ ਮਿਲਣੀ ਚਾਹੀਦੀ ਹੈ, ਇੱਥੇ ਆਹ ਕੁਝ ਹੋਣਾ ਚਾਹੀਦਾ। ਜਾਣੀ ਕਿ ਹਕੀਕਤ ਇਹ ਹੈ ਵੀ ਲੋਕਾਂ ਨੂੰ ਮਰਨਾ ਭੁੱਲਿਆ ਵਿਆ। ਲੋਕ ਆ ਜਿਹੜੇ ਇਹਨਾਂ ਗੱਲਾਂ ਦੇ ਵਿੱਚ ਯਕੀਨ ਵੱਧ ਰੱਖਦੇ ਵੀ ਭਾਈ ਫਲਾਣੇ ਦੀ ਕੁਰਸੀ ਮੈਂ ਖਾ ਜਾ, ਫਲਾਣੇ ਦੀ ਥਾਂ ਦੇ ਉੱਤੇ ਹੁਣ MLA ਮੈਂ ਬਣ ਜਾ। ਇਹ ਲੋਕਾਂ ਦੀ ਸਾਡਿਆਂ ਦੀ ਸੋਚ ਆ ਵੀ ਭਾਈ ਮੈਂ ਆਹ ਕੁਝ ਕਰ ਲਾਂ ਤਾਂ ਗੱਲ ਫੇਰ ਵੱਧ ਬਣੇ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਤੇ ਹੁਣ ਇਹ ਸੀਟ ਖਾਲੀ ਹੋਈ ਆ, ਮਤਲਬ ਇਹ ਵੀ ਜ਼ਿਮਨੀ ਚੋਣ ਤਾਂ ਚਲੋ ਇੱਥੇ ਹੋਣੀ ਹੈ ਨਿਯਮਾਂ ਦੇ ਮੁਤਾਬਕ, ਪਰ ਗੈਰ ਸੰਵੇਦਨਸ਼ੀਲਤਾ ਜਿਹੜੀ ਉਹ ਪੰਜਾਬੀਆਂ ਦੀ ਉਹ ਕਦੇ ਕਦੇ ਹੈਰਾਨ ਜ਼ਰੂਰ ਕਰਦੀ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ Amritpal Singh ਦੀ ਪਾਰਟੀ ਦੇ ਵੱਲੋਂ, Amritpal Singh ਦੇ ਪਿਤਾ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਇਹ ਜ਼ਿਮਨੀ ਚੋਣ ਲੜਾਂਗੇ, ਅਸੀਂ ਇਸ ਜ਼ਿਮਨੀ ਚੋਣ ਦੇ ਵਿੱਚ ਹਿੱਸਾ ਲਵਾਂਗੇ। ਹੁਣ ਤੱਕ ਦੀ ਕਿਸੇ ਵੀ ਜ਼ਿਮਨੀ ਚੋਣ ਦੇ ਵਿੱਚ Punjab ਦੇ ਵਿੱਚ ਅਸੀਂ ਹਿੱਸਾ ਨਹੀਂ ਲਿਆ, ਕਿਉਂਕਿ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਹਲਕਾ ਆਉਂਦਾ, ਇਸ ਕਰਕੇ ਭਾਈ ਅਸੀਂ ਤਾਂ ਐਤਕੀ ਵਾਲੀ ਸੀਟ ਦੇ ਵਿੱਚ ਹਿੱਸਾ ਲਵਾਂਗੇ, ਐਤਕੀ ਅਸੀਂ ਇਹਦੇ ਵਿੱਚ ਮੁਕਾਬਲਾ ਕਰਾਂਗੇ। ਉਹ ਕਹਿੰਦੇ ਜੀ ਚੋਣ ਪ੍ਰਚਾਰ ਅਸੀਂ ਹੁਣੇ ਸ਼ੁਰੂ ਕਰਨ ਲੱਗੇ ਹਾਂ। ਉਧਰ ਕਾਂਗਰਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਵੀ ਚੋਣਾਂ ਦੇ ਵਿੱਚ ਹਿੱਸਾ ਲਵਾਂਗੇ, ਉਧਰੋਂ BJP ਕਹਿੰਦੀ ਹੈ ਜੀ, ਅਕਾਲੀ ਕਹਿੰਦੇ ਅਸੀਂ ਵੀ ਲਵਾਂਗੇ, ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਸਾਡੀ ਸੀਟ ਆ ਤੇ ਭਾਈ ਚੋਣਾਂ ਦੇ ਵਿੱਚ ਤਾਂ ਹਿੱਸਾ ਅਸੀਂ ਤਾਂ ਲੈਣਾ ਹੀ ਲੈਣਾ ਹੈਗਾ। ਸੋ ਮਤਲਬ ਇਹ ਜੀ ਕਿ ਜਿਹੜਾ ਕੁਝ ਅਸੀਂ ਲੁਧਿਆਣੇ ਦੇ ਵਿੱਚ ਦੇਖਿਆ ਉਹ ਕੁਝ ਹੁਣ ਅਸੀਂ ਇੱਥੇ ਦੇਖਾਂਗੇ ਤਰਨਤਾਰਨ ਦੇ ਵਿੱਚ। ਜੋ ਅਸੀਂ ਅੱਗੇ ਗੱਲ ਕਹਿੰਦੇ ਹੁੰਦੇ ਸੀ ਵੀ ludhiana 2-3 ਮਹੀਨਿਆਂ ਵਾਸਤੇ ਤੇ ਰਾਜਧਾਨੀ ਬਣ ਗਈ ਆ, ਤੁਸੀਂ ਲੁਧਿਆਣੇ ਨੂੰ ਚੰਡੀਗੜ੍ਹ ਸਮਝੋ, ਸਾਰੇ ਨੇਤਾ ਇੱਥੇ ਮਿਲਿਆ ਕਰਨੇ ਆ। ਹੁਣ ਅਸੀਂ ਇਹ ਗੱਲ ਕਹਿੰਦੇ ਵੀ ਭਾਈ ਤਰਨਤਾਰਨ ਨੇ ਰਾਜਧਾਨੀ ਬਣ ਜਾਣਾ, ਸਾਰੇ ਲੋਕਾਂ ਦੇ ਇੱਥੇ ਮਿਲਿਆ ਕਰਨਾ, ਹੁਣ ਤੁਸੀਂ ਇੱਧਰਲੇ ਪਾਸੇ ਨੂੰ ਸਾਰਾ ਕੁਝ ਦੇਖਿਆ ਕਰੋ। ਸੋ ਆਹ ਕੁਝ ਚੱਲਦਾ ਰਹਿੰਦਾ Punjab ਦੇ ਵਿੱਚ, ਆਹ ਹੀ ਕੁਝ ਹੋਣਾ। Punjab ਦੇ ਲੋਕਾਂ ਨੇ ਕਦੇ ਬਹੁਤਾ ਸਮਝ ਤੋਂ ਕੰਮ ਨਹੀਂ ਲਿਆ ਤੇ Punjab ਦੇ ਰਾਜਨੀਤਿਕ ਲੋਕਾਂ ਨੇ ਕਦੇ ਸਮਝ ਤੋਂ ਕੰਮ ਨਹੀਂ ਲਿਆ। ਸੋ ਗੱਲ ਇਹ ਜੀ ਕਿ ਇਹ ਸੀਟ ਆ ਜਿਹੜੀ ਨਿਯਮਾਂ ਦੇ ਮੁਤਾਬਕ 6 ਮਹੀਨੇ ਦੇ ਅੰਦਰ ਅੰਦਰ ਭਰਨੀ ਹੁੰਦੀ ਹੈ, ਜੇਕਰ ਕਿਸੇ ਚੁਣੇ ਹੋਏ ਨੁਮਾਇੰਦੇ ਦੀ ਇਵੇਂ ਮੌਤ ਹੋ ਜੇ ਤੇ ਭਾਈ ਹਾਲੇ 6 ਮਹੀਨੇ ਦਾ ਮਤਲਬ ਇਹ ਆ ਵੀ ਭਾਵੇਂ ਤੁਸੀਂ ਇਹ ਚੋਣ ਦਸੰਬਰ 'ਚ ਕਰਵਾ ਲਓ ਤੇ ਭਾਵੇਂ ਤੁਸੀਂ ਕੱਲ੍ਹ ਕਰਵਾ ਲਓ, ਇਹ ਹੁਣ ਚੋਣ ਕਮਿਸ਼ਨ ਦੀ ਮਰਜ਼ੀ ਹੈਗੀ ਆ। ਤੇ ਪਰ ਜਿਸ ਤਰੀਕੇ ਦੀ ਕਾਹਲ ਪੈ ਗਈ ਆ ਤੇ ਮੈਨੂੰ ਲੱਗਦਾ ਵੀ ਦੇਖੋ ਹੌਲੀ ਹੌਲੀ ਡਾਕਟਰ ਕਸ਼ਮੀਰ ਸਿੰਘ ਸੋਹਲ ਸਿਰਫ ਟੱਬਰ ਦੇ ਜੀਆਂ ਨੂੰ ਚੇਤੇ ਰਹਿ ਜਾਣੇ ਆ, ਹੋਰ ਕਿਸੇ ਨੂੰ ਵੀ ਚੇਤੇ ਨਹੀਂ ਰਹਿਣੇ। ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਉਨੀ ਦੇਰ ਤੱਕ ਹੋਰ ਪਾਰਟੀਆਂ ਵਾਲੇ ਮਾੜਾ ਮੋਟਾ ਚੇਤੇ ਕਰਿਆ ਕਰਨਗੇ ਤੇ ਬਾਅਦ ਦੇ ਵਿੱਚ ਸਿਰਫ ਤੇ ਸਿਰਫ ਟੱਬਰ ਨੂੰ ਚੇਤੇ ਰਹਿ ਜਾਣੇ ਆ। ਤੇ ਜਦੋਂ ਬਾਕੀ ਸਾਰਿਆਂ ਨੇ ਕੋਈ ਜਿੱਤ ਗਿਆ ਕੋਈ ਹਾਰ ਗਿਆ, ਉਹਨਾਂ ਨੇ ਆਪੋ ਆਪਣੇ ਆਰ ਦੇ ਵਿੱਚ ਲੱਗ ਜਾਣਾ। ਇਹੀ Punjab ਦੀ ਰਾਜਨੀਤੀ ਹੈ, ਇਹੀ ਦੇਸ਼ ਦੀ ਰਾਜਨੀਤੀ ਹੈ। ਹੁਣ ਇਹ ਗੱਲ ਕਿਹਾ ਕਰਨਗੇ ਸਾਰੀਆਂ ਸਿਆਸੀ ਪਾਰਟੀਆਂ ਵਾਲੇ ਪ੍ਰਚਾਰ ਕਰਦੇ ਤਰਨ ਤਾਰਨ ਦੇ ਵਿੱਚ ਕਿ ਜੇ ਇਹ ਸੀਟ ਸਾਨੂੰ ਜਿਤਾ ਦਿਓ ਤਾਂ ਫਿਰ ਅਸੀਂ Punjab ਦੇ ਹਾਲਾਤ ਬਦਲ ਕੇ ਦਿਖਾ ਦਈਏ। ਹੁਣ ਆਹ ਡਰਾਮੇਬਾਜ਼ੀ ਚੱਲ ਪੈਣੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਹੁਣ ਸਾਰਾ ਕੁਝ ਤਰਨ ਤਾਰਨ ਦੇ ਵਿੱਚ ਵੇਖਣ ਨੂੰ ਮਿਲੂਗਾ। ਪਰ ਉਧਰ ਦੂਸਰੇ ਬੰਨੇ ਜਿਹੜੀ ਖਬਰ ਆਈ ਸੀ ਕਿ ਕੱਪੜਾ ਕਾਰੋਬਾਰੀ ਦਾ ਕਤਲ ਕੀਤਾ ਗਿਆ ਹੈ, New Wear Well ਦੇ ਮਾਲਕ ਦਾ ਕਤਲ ਕੀਤਾ ਗਿਆ ਹੈ, ਹੁਣ ਖਬਰ ਆ ਰਹੀ ਹੈ ਕਿ ਉਹ ਕਤਲ ਕਰਨ ਵਾਲੇ ਦੋ ਗੈਂਗਸਟਰਸ ਪੁਲਿਸ ਮੁਕਾਬਲੇ 'ਚ ਢੇਰ ਕਰ ਦਿੱਤੇ ਗਏ ਨੇ।
ਦੇਖੋ, ਪੁਲਿਸ ਨੇ ਇਹ ਦਾਅਵਾ ਕੀਤਾ ਜੀ ਕਿ ਅਸੀਂ ਹਥਿਆਰਾਂ ਦੀ ਬਰਾਮਦਗੀ ਵਾਸਤੇ ਇਹਨਾਂ ਨੂੰ ਲੈ ਕੇ ਚੱਲੇ ਸੀ ਤੇ ਜਦੋਂ ਅਸੀਂ ਅੱਗੇ ਗਏ ਆ ਤੇ ਇਹਨਾਂ ਦੇ ਸਾਥੀਆਂ ਨੇ ਜਿਹੜੇ ਫੜੇ ਸੀਗੇ ਪਹਿਲਾਂ, ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾ ਦਿੱਤੀਆਂ। ਉਹ ਕਹਿੰਦੇ ਜੀ ਕਿ ਅਸੀਂ ਜਵਾਬੀ ਕਾਰਵਾਈ ਕੀਤੀ, ਇਸ Encounter ਦੇ ਵਿੱਚ 2 ਗੈਂਗਸਟਰ ਮਾਰੇ ਗਏ ਤੇ 2 ਕਹਿੰਦੇ ਵੀ ਭੱਜਣ ਦੇ ਵਿੱਚ ਕਾਮਯਾਬ ਹੋਏ ਆ। ਹੁਣ ਉਸ ਤੋਂ ਅਗਲਾ ਸਵਾਲ ਇੱਕ ਹੋਰ ਪੈਦਾ ਹੋ ਗਿਆ ਵੀ ਕੀ ਇਸ ਗੱਲ ਨੂੰ ਸੱਚ ਮੰਨਿਆ ਜਾਵੇ ਜਾਂ ਨਾ, ਕਿਉਂਕਿ ਗੈਂਗਸਟਰਾਂ ਦੇ ਵੱਲੋਂ ਕਹਿੰਦੇ ਜੀ ਪੋਸਟ ਪਾ ਕੇ ਗੱਲ ਕਹੀ ਗਈ ਆ ਵੀ ਪੁਲਿਸ ਨੇ ਫੇਕ Encounter ਕੀਤਾ, ਜਿਹੜੇ 2 ਮੁੰਡੇ ਮਾਰੇ ਗਏ ਆ ਇਹਨਾਂ ਦਾ ਇਸ ਅਬੋਹਰ ਵਾਲੇ ਕਾਂਡ ਨਾਲ ਕੋਈ ਸੰਬੰਧ ਨਹੀਂ ਹੈਗਾ। ਉਹ ਤਾਂ ਅਬੋਹਰ ਵਾਲੇ ਕਾਂਡ ਦੇ ਵਿੱਚ ਕਿਤੇ ਹਾਜ਼ਰ ਹੀ ਨਹੀਂ ਸੀਗੇ, ਇਹਨਾਂ ਦਾ ਇਸ ਕਤਲ ਕਾਂਡ ਦੇ ਵਿੱਚ ਕੋਈ ਵੀ ਹੱਥ ਨਹੀਂ ਸੀਗਾ। ਤੇ ਪੁਲਿਸ ਦੇ ਵੱਲੋਂ ਤਾਂ ਸਿਰਫ ਤੇ ਸਿਰਫ ਇਹ ਦੱਸਣ ਦੇ ਲਈ ਕਿ ਭਾਈ ਅਸੀਂ ਆਹ ਗਤੀਵਿਧੀ ਕਰਤੀ ਆ, ਆਹ ਅਸੀਂ ਕਾਰਵਾਈ ਪਾਤੀ ਆ, ਇਹਦੇ ਕਰਕੇ ਸਾਰੀ ਗੱਲ ਕਹੀ ਜਾ ਰਹੀ ਆ। ਸੋ ਸੱਚਾਈ ਕੀ ਆ ਇਹ ਰੱਬ ਜਾਣਦਾ, ਪਰ ਗੈਂਗਸਟਰ ਆ ਜਿਹੜੇ ਉਹ Punjab ਦੇ ਵਿੱਚ ਕਿੰਨੇ ਆ ਤੇ ਇਹਦੇ ਬਾਰੇ ਵੀ ਆਪਾਂ ਜਾਣਦੇ ਆ। ਤੇ ਦੁੱਖ ਕੱਲ੍ਹ ਇਸ ਗੱਲ ਦਾ ਹੋਇਆ ਵੀ ਇਸ ਮਸਲੇ ਦੇ ਉੱਤੇ ਰਾਜਨੀਤੀ ਕਿਵੇਂ ਚੱਲਦੀ ਆ, ਕਿਉਂਕਿ ਲੰਘੇ ਕੱਲ੍ਹ ਕੀ ਹੋਇਆ ਜੀ, ਇੱਥੇ ਅਮਨ ਅਰੋੜਾ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ Punjab ਦੇ, ਉਹਨਾਂ ਨੇ ਇਹ ਗੱਲ ਕਹਿਤੀ ਜੀ ਕਿ ਇਹ ਸਾਰਾ ਕੁਝ ਬੀਜੇਪੀ ਦੇ ਕਰਕੇ ਹੁੰਦਾ। ਉਹ ਕਿਵੇਂ? ਉਹ ਕਹਿੰਦੇ ਜੀ ਬੀਜੇਪੀ ਦੀ ਸਰਕਾਰ ਹੈਗੀ ਜੀ ਗੁਜਰਾਤ ਦੇ ਵਿੱਚ, ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਆ ਲਾਰੈਂਸ ਬਿਸ਼ਨੋਈ, ਤੇ ਇਹ ਲਾਰੈਂਸ ਬਿਸ਼ਨੋਈ ਨੂੰ ਤਾਂ ਰੱਖਦੇ ਜੀ ਰਿਸ਼ਤੇਦਾਰਾਂ ਵਾਂਗੂ ਸੰਭਾਲ ਕੇ, ਤੇ ਇਹਨਾਂ ਨੇ ਕਿਹੜਾ ਕਦੇ ਇਹਨਾਂ ਦੇ ਬਾਰੇ ਕੋਈ ਕਾਰਵਾਈਆਂ ਕੀਤੀਆਂ। ਤੇ ਲਾਰੈਂਸ ਬਿਸ਼ਨੋਈ ਟੀਮ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਵੀ ਅਬੋਹਰ ਵਾਲਾ ਕਾਂਡ ਅਸੀਂ ਕੀਤਾ ਹੈਗਾ ਜਿਹੜਾ sanjayverma ਵਾਲਾ। ਤੇ ਉਹਨਾਂ ਨੇ ਗੱਲ ਕਹੀ ਵੀ ਭਾਈ ਇਹ ਤਾਂ ਬੀਜੇਪੀ ਦੀਆਂ ਢਿੱਲੀਆਂ ਮੱਠੀਆਂ ਮਾੜੀਆਂ ਸੋਚਾਂ ਤੇ ਮਾੜੀਆਂ ਹਰਕਤਾਂ ਦੇ ਕਰਕੇ ਸਾਰਾ ਕੁਝ ਹੋਇਆ।
ਇਸ ਗੱਲ ਦੇ ਉੱਤੇ ਜਿਹੜੇ ਰਵਨੀਤ ਬਿੱਟੂ ਆ, ਉਹਨਾਂ ਨੇ ਘੇਰਿਆ ਜੀ ਅਮਨ ਅਰੋੜਾ ਨੂੰ। ਉਹਨੇ ਇਹ ਗੱਲ ਕਹੀ ਵੀ ਭਾਈ ਤੁਸੀਂ ਰਾਜਨੀਤੀ ਕਰਦੇ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਵੀ ਭਾਈ ਤੁਸੀਂ ਕਿੰਨੀ ਗੈਰ ਸੰਵੇਦਨਸ਼ੀਲ ਗੱਲ ਕੀਤੀ ਆ। ਉਹ ਕਹਿੰਦੇ ਵੀ ਭਾਈ ਇਉਂ ਤਾਂ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਇੰਟਰਵਿਊ ਹੋਈ ਸੀਗੀ ਲਾਰੈਂਸ ਬਿਸ਼ਨੋਈ ਦੀ, ਇਹਦਾ ਮਤਲਬ ਇਹ ਹੈ ਵੀ ਤੁਸੀਂ ਉਦੋਂ ਗਲਤ ਮੁੱਕਰਦੇ ਰਹੇ ਆ ਤੇ ਤੁਸੀਂ ਜਦੋਂ ਇੱਥੋਂ ਦੀ ਜੇਲ੍ਹ ਦੇ ਵਿੱਚ ਸੀ ਉਦੋਂ ਆਪ ਸਹੂਲਤਾਂ ਦਿੰਦੇ ਰਹੇ ਆ। ਨਾਲ ਇਹ ਗੱਲ ਕਹੀ ਜੀ ਕਿ ਮੈਂ ਇਸ ਮਸਲੇ ਦੇ ਉੱਤੇ ਹੁਣ ਜਾਊਂਗਾ ਜੀ ਰਾਜਪਾਲ ਦੇ ਕੋਲ, ਮੈਂ ਮੰਗ ਕਰਦਾ ਵੀ ਇਹਦਾ ਉੱਤਰ ਦਿੱਤਾ ਜਾਵੇ ਡੀਜੀਪੀ ਦੇ ਵੱਲੋਂ, ਕਿਉਂਕਿ ਬੀਜੇਪੀ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਇਹਨਾਂ ਨੇ ਲਾਇਆ ਹੈਗਾ ਤੇ ਸਾਨੂੰ ਇਸ ਗੱਲ ਦਾ ਉੱਤਰ ਚਾਹੀਦਾ। ਸੋ ਆਹ ਗੱਲ ਜੀ ਚੱਲ ਪਈ ਹੁਣ, ਆਹ ਟਿੰਡ ਚ ਕਾਨਾ ਜਿਹਾ ਨਵਾਂ ਪੈ ਗਿਆ, ਪਤਾ ਨਹੀਂ ਵਿੱਚੋਂ ਨਿਕਲਣਾ ਕੀ ਆ। ਪਰ ਦੇਖੋ ਇੱਕ ਪਾਸੇ ਰੌਲਾ ਪਈ ਜਾਂਦਾ ਹੁੰਦਾ, ਇੰਨੇ ਚਿਰ ਨੂੰ ਦੂਜੇ ਪਾਸੇ ਕਿਸੇ ਨਾ ਕਿਸੇ ਦਾ ਕਤਲ ਹੋ ਜਾਂਦਾ, ਇੰਨੇ ਚਿਰ ਨੂੰ ਕਿਸੇ ਨਾ ਕਿਸੇ ਹੋਰ ਪਾਸੇ ਫਿਰੌਤੀ ਦਾ ਫੋਨ ਆ ਜਾਂਦਾ। ਸੋ Punjab ਦੇ ਵਿੱਚ ਸੱਚੀ ਮੁੱਚੀ ਦਹਿਸ਼ਤ ਦਾ ਮਾਹੌਲ ਆ। ਇਹ ਇਕੱਲਾ ਇਹ ਨਹੀਂ ਵੀ ਭਾਈ ਫਲਾਣੀ ਪਾਰਟੀ ਕਰਕੇ ਆ ਗੱਲ ਕਹੀਏ, Punjab ਦੇ ਵਿੱਚ ਸੱਚੀ ਮੁੱਚੀ ਦਹਿਸ਼ਤ ਦਾ ਮਾਹੌਲ ਆ। ਜਿਹੜੇ ਬੰਦੇ ਦਾ ਵੀ ਥੋੜ੍ਹਾ ਬਹੁਤਾ ਉਹ ਕਾਰੋਬਾਰ ਚੱਲਦਾ, ਉਹਦੇ ਅੰਦਰ ਡਰ ਪਸਰਿਆ ਹੁੰਦਾ ਵੀ ਭਾਈ ਮੈਂ ਕੀ ਕਰਾਂ, ਮੇਰੇ ਬਾਰੇ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਮੇਰਾ ਕਾਰੋਬਾਰ ਵੀ ਚੱਲਦਾ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਨਾਲ ਦੀ ਨਾਲ ਰਵਨੀਤ ਸਿੰਘ ਬਿੱਟੂ ਤਾਂ ਇਹ ਵੀ ਗੱਲ ਕਹਿੰਦੇ ਨੇ, ਉਹ ਕਹਿੰਦੇ ਸਾਡੀ ਸਰਕਾਰ ਬਣੀ ਤਾਂ ਅਸੀਂ ਗੈਂਗਸਟਰਾਂ ਨੂੰ ਸਬਕ ਸਿਖਾ ਦਾਂਗੇ।
ਹਾਂਜੀ, ਕਹਿੰਦੇ ਤਾਂ ਉਹੀ ਹੈ ਜੀ। ਉਹ ਕਹਿੰਦੇ ਜੀ ਜਦੋਂ ਸਾਡੀ ਸਰਕਾਰ ਬਣੀ ਤਾਂ ਅਸੀਂ ਗੈਂਗਸਟਰਾਂ ਨੂੰ ਸਬਕ ਸਿਖਾ ਦਿਆਂਗੇ। ਉਹ ਕਹਿੰਦੇ ਜੀ ਗੈਂਗਸਟਰਾਂ ਨੂੰ ਕਿਵੇਂ ਮੁਕਾਈਦਾ ਤੇ ਗੈਂਗਸਟਰਾਂ ਦੇ ਮਾਮਲੇ ਤੇ ਕਾਰਵਾਈ ਕਿਵੇਂ ਹੁੰਦੀ ਆ, ਉਹ ਕਹਿੰਦੇ ਵੀ ਅਸੀਂ ਇਹ ਕਰਕੇ ਦਿਖਾਵਾਂਗੇ ਤੁਹਾਨੂੰ, ਬਾਬਾ ਮਿਹਰ ਕਰੇ। ਉਹ ਕਹਿੰਦੇ ਜੀ ਸਾਡੀ ਸਰਕਾਰ ਆ ਲੈਣ ਦਿਓ। ਸੋ ਮੈਂ ਫਿਰ ਉਹੀ ਗੱਲ ਕਹਿਣਾ ਵੀ ਇਹ ਰੌਲਾ ਰੱਪਾ ਚੱਲੀ ਗਿਆ, ਇਹ ਰੌਲਾ ਰੱਪਾ ਹੀ ਚੱਲਦਾ ਰਹਿਣਾ। ਇਸ ਮਸਲੇ ਦਾ ਕੋਈ ਢੁਕਵਾਂ ਹੱਲ ਨਿਕਲਿਆ ਹੀ ਨਹੀਂ। ਇਸ ਮਸਲੇ ਦਾ ਕਿਹਨੇ ਢੁਕਵਾਂ ਹੱਲ ਕੱਢਣਾ ਇਹਦੇ ਬਾਰੇ ਕੁਝ ਪਤਾ ਹੀ ਨਹੀਂ। ਤੇ ਆਹ ਗੱਲਾਂ ਜਦੋਂ ਆਉਂਦੀਆਂ ਵੀ ਉਹਨੇ ਕਿਹਾ ਜੀ ਕਿ ਸਾਨੂੰ ਮੌਕਾ ਮਿਲ ਗਿਆ ਹੈ, ਗੱਲ ਘੁੰਮ ਘੁਮਾ ਕੇ ਸਰਕਾਰ ਲੈ ਕੇ ਆਓ ਸਾਡੀ, ਵੀ ਫੇਰ ਮਸਲਾ ਹੱਲ ਕਰਕੇ ਦਿਖਾਉਂਦੇ ਆ। ਤੁਸੀਂ ਹੁਣ ਦੇਖ ਲਓ ਵੀ ਕੰਗਣਾ ਰਣੌਤ ਗਈ ਸੀਗੀ ਇੱਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੰਡੀ ਖੇਤਰ ਦੇ ਵਿੱਚ ਉਹਨਾਂ ਲੋਕਾਂ ਦਾ ਹਾਲ ਚਾਲ ਪੁੱਛਣ ਵੀ ਜਿਹੜੇ ਲੋਕ ਉੱਥੇ ਆਪਾਂ ਜਾਣਦੇ ਕਿ ਹੜ੍ਹ ਦੇ ਵਿੱਚ ਮਾਰੇ ਗਏ ਆ, ਤੇ ਪਰ ਉਹ ਉੱਥੇ ਆਪਦਾ ਰਾਗ ਅਲਾਪੀ ਜਾਂਦੀ ਆ। ਕਹਿੰਦੀ ਜੀ ਸਾਡੀ ਕਿਹੜਾ ਇੱਥੇ ਸਰਕਾਰ ਆ, ਸਰਕਾਰ ਤੇ ਇੱਥੇ ਕਾਂਗਰਸ ਦੀ ਆ। ਕਿਤੇ ਉਹ ਕਹਿੰਦਾ ਵੀ ਜੇ ਸਰਕਾਰ ਬੀਜੇਪੀ ਦੀ ਆ ਤੇ ਭਾਈ ਤਾਂ ਨਹੀਂ ਕੰਮ ਹੱਲ ਹੁੰਦੇ, ਤੇ ਜੇ ਕੋਈ ਕਹਿੰਦਾ ਜੀ ਸਰਕਾਰ ਬੀਜੇਪੀ ਦੀ ਨਹੀਂ, ਇਹ ਤਾਂ ਨਹੀਂ ਕੰਮ ਮਸਲੇ ਹੱਲ ਹੁੰਦੇ। ਸੋ ਆਹ ਤੋਂ ਚੱਲੀ ਜਾਂਦਾ, ਪਰ ਜਿਹੜੇ ਗੰਭੀਰ ਮੁੱਦੇ ਆ ਉਹਦੇ ਉੱਤੇ ਵੀ ਡਰਾਮੇਬਾਜ਼ੀ ਚੱਲਦੀ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਹੋਰ ਜਿਹੜੀ ਖਬਰ ਹੈ ਜਿਹਨੇ ਸਾਰਿਆਂ ਦਾ ਧਿਆਨ ਖਿੱਚਿਆ ਹੈ, ਕਹਿੰਦੇ ਕਿ ਜੱਗੂ ਭਗਵਾਨਪੁਰੀਆ ਦੀ ਜਿਹੜੀ ਭਰਜਾਈ ਹੈ ਏਅਰਪੋਰਟ ਤੋਂ ਗ੍ਰਿਫਤਾਰ ਕੀਤੀ ਗਈ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਇਹ ਜੱਗੂ ਭਗਵਾਨਪੁਰੀਆ ਦੀ ਭਰਜਾਈ ਲਵਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਉਹ ਆਸਟ੍ਰੇਲੀਆ ਤੋਂ ਆਈ ਸੀ ਤੇ ਉਹਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਹੈ।
ਤੇ ਬਈ ਇਹਨੂੰ ਜਿੱਥੇ ਏਅਰਪੋਰਟ ਤੋਂ ਬਾਹਰ ਅੰਦਰ ਜਾ ਨਹੀਂ ਸਕਦੀ, ਇਹ ਉਹਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੈ। ਤੇ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਪਿਛਲੇ ਦਿਨੀ ਕਤਲ ਕਰ ਦਿੱਤਾ ਸੀਗਾ ਵਿਰੋਧੀਆਂ ਨੇ, ਤੇ ਉਸ ਤੋਂ ਬਾਅਦ ਉਹਦੇ ਭੋਗ ਦੇ ਉੱਤੇ ਜੱਗੂ ਦੀ ਭਰਜਾਈ ਆਸਟ੍ਰੇਲੀਆ ਤੋਂ ਆਈ ਸੀ। ਤੇ ਹੁਣ ਜਦੋਂ ਭੋਗ ਤੋਂ ਬਾਅਦ ਸਾਰੀਆਂ ਰਸਮਾਂ ਤੋਂ ਬਾਅਦ ਉਹਨੇ ਵਾਪਸ ਜਾਣਾ ਸੀਗਾ, ਤੇ ਜਦੋਂ ਉਹ ਇੱਥੇ ਏਅਰਪੋਰਟ ਦੇ ਉੱਤੇ ਪਹੁੰਚੀ ਆ, amritsar ਵਾਲੇ ਏਅਰਪੋਰਟ ਦੇ ਉੱਤੇ, ਤਾਂ ਉੱਥੋਂ ਪਤਾ ਲੱਗਾ ਜੀ ਕਿ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇੱਕ ਕਤਲ ਦੇ ਮਾਮਲੇ ਦੇ ਵਿੱਚ, ਇੱਕ ਗੈਂਗਸਟਰ ਦੇ ਕਤਲ ਦੇ ਮਾਮਲੇ ਦੇ ਵਿੱਚ ਉਹਦਾ ਵੀ ਨਾਂ ਸ਼ਾਮਲ ਹੈਗਾ। ਸੋ ਇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਹੁਣ ਅਗਲੀ ਕਾਰਵਾਈ ਦੇ ਵਿੱਚੋਂ ਕੀ ਨਿਕਲੂਗਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇੰਨੀ ਗੱਲ ਜ਼ਰੂਰ ਆ ਵੀ ਕੱਲ੍ਹ ਮੈਨੂੰ ਵੀ ਕੱਲ੍ਹ ਹੀ ਪਤਾ ਲੱਗਾ ਵੀ ਭਾਈ ਪਰਿਵਾਰ ਦੇ ਹੋਰ ਜੀ ਵੀ ਇਹਨਾਂ ਮਾਮਲਿਆਂ ਦੇ ਵਿੱਚ ਹੈਗੇ ਆ ਜਾਂ ਨਹੀਂ ਹੈਗੇ, ਪਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਕਾਫੀ ਲੰਮੀ ਚੌੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਬਿਕਰਮ ਮਜੀਠੀਆ ਹੋਰਾਂ ਦੀ। 29 ਜੁਲਾਈ ਨੂੰ ਮਜੀਠੀਆ ਮਾਮਲੇ ਤੇ ਸੁਣਵਾਈ ਹੋਏਗੀ ਜੀ।
ਹਾਂ ਬਿਲਕੁਲ ਜੀ ਬਿਲਕੁਲ, 29 ਤਰੀਕ ਨੂੰ ਮਜੀਠੀਆ ਕੇਸ ਦੇ ਮਾਮਲੇ 'ਚ ਸੁਣਵਾਈ ਹੋਣੀ ਹੈ 29 ਤਰੀਕ ਨੂੰ। ਤੇ ਹੁਣ ਕੀ ਬਣੂਗਾ ਇਹ ਸਮਾਂ ਦੱਸੂਗਾ, ਪਰ ਜਿਹੜੀ ਬਿਕਰਮ ਮਜੀਠੀਆ ਦੇ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਗੱਲ ਕਹੀ ਗਈ ਸੀ ਵੀ ਗ੍ਰਿਫਤਾਰੀ ਗਲਤ ਹੋਈ ਆ, ਇਹ ਰੱਦ ਕੀਤੀ ਜਾਵੇ ਤੇ ਇਹਨਾਂ ਨੂੰ ਗਲਤ ਹਿਰਾਸਤ ਦੇ ਵਿੱਚ ਰੱਖਿਆ ਗਿਆ, ਰਿਮਾਂਡ ਰੱਦ ਕੀਤਾ ਜਾਵੇ। ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਕੱਲ੍ਹ ਸੁਣਵਾਈ ਹੋਣੀ ਸੀ, ਇਹ ਕੱਲ੍ਹ ਸੁਣਵਾਈ ਇੰਨੀ ਕੁ ਹੋਈ ਆ ਵੀ ਵਕੀਲਾਂ ਨੇ ਇਹ ਪਾਈ ਹੋਈ ਪਟੀਸ਼ਨ ਵਾਪਸ ਲੈ ਲਈ ਆ। ਵਕੀਲਾਂ ਨੇ ਕਿਹਾ ਜੀ ਕਿ ਸਾਨੂੰ 3 ਹਫ਼ਤੇ ਦਾ ਸਮਾਂ ਦੇ ਦਿਓ, ਅਸੀਂ ਆਪਦੀ ਪਟੀਸ਼ਨ ਨੂੰ ਸੋਧ ਕੇ ਪਾਉਣਾ ਚਾਹੁੰਦੇ ਹਾਂ। ਉਹਨਾਂ ਨੇ ਇਸ ਕਰਕੇ ਵਾਪਸ ਲਈ ਆ। ਸੋ ਹੁਣ ਵੇਹਨੇ ਭਾਈ ਉਹ ਅਗਲੀ ਤਰੀਕ 29 ਜੁਲਾਈ ਪਈ ਆ, ਪਟੀਸ਼ਨ ਸੋਧ ਕੇ ਜਦੋਂ ਪਾਉਣਗੇ ਤੇ ਉਹਦੇ ਵਿੱਚੋਂ ਕੀ ਨਿਕਲੂਗਾ, ਇਹਦੇ ਨਾਲ ਸੰਬੰਧਿਤ ਕਿਹੜੀਆਂ ਕਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ, ਇਹ ਹੁਣ ਵਕਤ ਨੇ ਬਿਆਨ ਕਰਨਾ। ਪਰ ਗੱਲ ਇਹ ਜੀ ਬਿਕਰਮ ਮਜੀਠੀਆ, ਇਹਦਾ ਮਤਲਬ ਇਹ ਹੈ ਜੀ ਕਿ 29 ਤੱਕ ਤਾਂ ਅੰਦਰ ਹੀ ਆ। ਉਸ ਤੋਂ ਪਹਿਲਾਂ 19 ਜੁਲਾਈ ਨੂੰ ਸੁਣਵਾਈ ਹੋਣੀ ਆ। ਉਹ ਸੁਣਵਾਈ ਹੋਣੀ ਜੀ ਮੋਹਾਲੀ ਦੀ ਅਦਾਲਤ ਦੇ ਵਿੱਚ, ਜਿਹੜਾ ਕਿ ਵਿਜੀਲੈਂਸ ਦਾ ਕੇਸ ਹੈਗਾ। ਸੋ ਉਹਦੇ ਵਿੱਚ ਕੀ ਹੁੰਦਾ ਇਹ ਵੀ ਸਮਾਂ ਦੱਸੂਗਾ, ਪਰ ਜਿਹੜਾ ਵਿਜੀਲੈਂਸ ਦੀ ਕਾਰਵਾਈ ਦੇ ਖਿਲਾਫ ਕੇਸ ਪਾਉਣਾ, ਇਹਦੇ ਖਿਲਾਫ ਹੁਣ 29 ਜੁਲਾਈ ਨੂੰ ਸੁਣਵਾਈ ਹੋਣੀ ਆ।
ਜੀ ਤੇ ਟਹਿਣਾ ਸਾਹਿਬ, ਇਹ ਸਾਰੇ ਮਾਮਲੇ ਦੇ ਨਾਲ ਕੀ ਲੱਗਦਾ ਹੈ ਕਿ ਅਕਾਲੀ ਦਲ ਦਾ ਕੱਦ ਜਿਹੜਾ ਉਹ ਵੱਡਾ ਹੋ ਰਿਹਾ ਹੈ ਕਿ ਲੋਕਾਂ ਦੇ ਮਨਾਂ ਦੇ ਵਿੱਚ ਹੋਰ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ? ਕੀ ਲੱਗਦਾ ਵੀ ਇਸ ਵੇਲੇ ਪੂਰੀ ਸਿਆਸੀ ਤੌਰ ਤੇ ਜੇ ਸਥਿਤੀ ਵੇਖੀਏ ਤੇ ਕਿੱਥੇ ਕੁ ਖੜਾ ਅਕਾਲੀ ਦਲ?
ਦੇਖੋ ਜੀ, ਗੱਲ ਇਹ ਵੀ Punjab ਦੇ ਵਿੱਚ ਨਾ ਦੁੱਧ ਦੇ ਉਬਾਲ ਵਰਗੀ ਹੁੰਦੀ ਹੈ ਜੀ ਕਿਸੇ ਵੀ ਗੱਲ ਦੇ ਪ੍ਰਤੀ ਖਿੱਚ। ਬਿਕਰਮ ਮਜੀਠੀਆ ਦਾ ਮਾਮਲਾ ਪਿਛਲੇ 8-10 ਦਿਨਾਂ ਤੋਂ ਤਾਂ ਚਰਚਾ ਦੇ ਵਿੱਚ ਹੈ, ਤੇ ਪਰ ਇਹ ਹੌਲੀ ਹੌਲੀ ਇਹਦੀ ਖਿੱਚ ਘੱਟ ਜਾਣੀ ਹੈ, ਕਿਉਂਕਿ ਜਦੋਂ ਬੰਦਾ ਜੇਲ੍ਹ 'ਚ ਚਲਾ ਗਿਆ ਫਿਰ ਤਾਂ ਬੰਦਾ ਕਹਿੰਦਾ ਵੀ ਲੈ ਹੁਣ ਤਾਂ ਪੱਕੇ ਪੈ ਗਿਆ, ਹੁਣ ਤਾਂ ਇਹਦਾ ਪਤਾ ਲੱਗਣਾ ਹੀ ਨਹੀਂ ਵੀ ਭਾਈ ਅੰਦਰ ਕੀ ਹੁੰਦਾ ਕੀ ਨਹੀਂ। ਹੁਣ ਤਾਂ ਓਨੀ ਕੁ ਜਾਣਕਾਰੀ ਸਾਹਮਣੇ ਆਇਆ ਕਰੂਗੀ ਜਿੰਨੀ ਕੁ ਜਾਣਕਾਰੀ ਕੋਈ ਮੇਲ ਮਿਲਾਪ ਕਰਨ ਵਾਲਾ ਬਾਹਰ ਆ ਕੇ ਦੱਸਿਆ ਕਰੂਗਾ।
ਜਾਂ ਆਪਾਂ ਇਹ ਕਹਿ ਦਈਏ ਵੀ ਭਾਈ ਜਦੋਂ ਮਾੜਾ ਮੋਟਾ ਅਦਾਲਤ ਦੇ ਵਿੱਚ ਲੈ ਕੇ ਗਏ ਤੇ ਮਜੀਠੀਆ ਤੁਰਦਾ ਫਿਰਦਾ ਦੱਸਿਆ ਕਰੂਗਾ ਵੀ ਭਾਈ ਆਪਾਂ ਨੂੰ ਤਾਂ ਇੰਨੀ ਕੁ ਜਾਣਕਾਰੀ ਮਿਲਿਆ ਕਰਨੀ ਆ। ਪਰ ਹਾਂ, ਹੁਣ ਮਜੀਠੀਏ ਨੂੰ ਜਦੋਂ ਅਦਾਲਤ 'ਚ ਵੀ ਲੈ ਕੇ ਜਾਂਦੇ ਆ, ਆਲੇ ਦੁਆਲੇ ਤਾਂ ਤਰਪਾਲਾਂ ਪਾ ਕੇ ਅਦਾਲਤ ਢੱਕ ਲਈ ਜਾਂਦੀ ਆ ਵੀ ਭਾਈ ਕਿਤੇ ਉਹਦੀ ਕੋਈ ਫੁਟੇਜ ਨਾ ਮੀਡੀਆ ਦੇ ਵਿੱਚ ਚਲੀ ਜਾਵੇ। ਸੋ ਇਹ ਆ ਕਿਉਂਕਿ ਇਸ ਵੇਲੇ ਮਸਲਾ ਬੜਾ ਗੰਭੀਰ ਬਣਿਆ ਪਿਆ। ਸੱਤਾਧਾਰੀ ਧਿਰ ਇਹ ਗੱਲ ਕਹਿੰਦੀ ਵੀ ਭਾਈ ਸਾਡੇ ਕੋਲ ਸਬੂਤ ਬੜੇ ਤਕੜੇ ਆ, ਅਕਾਲੀ ਦਲ ਇਹ ਗੱਲ ਕਹਿੰਦਾ ਵੀ ਜੇ ਸਬੂਤ ਤਕੜੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਨਸ਼ਰ ਕਰ ਦਿਓ। ਆਹ ਤਾਂ ਚੱਕਰ ਆ, ਆਹ ਰੌਲਾ, ਤੇ ਪਤਾ ਨਹੀਂ ਵਿਚਲੀ ਗੱਲ ਕੀ ਨਿਕਲਣੀ ਆ। ਪਰ ਇਹ ਜੀ ਕਿ ਅਕਾਲੀ ਦਲ ਅੱਜ ਵੀ ਸੰਕਟ ਦੇ ਵਿੱਚ ਉਵੇਂ ਹੀ ਆ, ਅਕਾਲੀ ਦਲ ਅੱਜ ਵੀ ਉੱਥੇ ਹੀ ਖੜਾ, ਅਕਾਲੀ ਦਲ ਦੇ ਵਿੱਚ ਇਕਜੁੱਟਤਾ ਪਹਿਲਾਂ ਵੀ ਹੈ ਨਹੀਂ ਸੀ, ਅੱਜ ਵੀ ਹੈ ਨਹੀਂ ਗੀ, ਤੇ ਅਕਾਲੀ ਦਲ ਬਿਲਕੁਲ ਸੇਮ ਸਿਚੁਏਸ਼ਨ ਦੇ ਵਿੱਚ ਹੈ ਜੀ।
ਜੀ ਟਹਿਣਾ ਸਾਹਿਬ, ਹੁਣ ਕਹਿੰਦੇ ਪੰਜਾਬੀਆਂ ਨੂੰ ਘਬਰਾਉਣ ਦੀ ਲੋੜ ਹੀ ਹੈ ਨਹੀਂ ਗੀ, ਕਿਉਂਕਿ Punjab ਦੇ ਹਰ ਵਸਨੀਕ ਦਾ 10 ਲੱਖ ਦਾ ਇਲਾਜ ਬੀਮਾ ਹੋਊਗਾ ਜੀ।
ਹਾਂ ਬਿਲਕੁਲ ਜੀ, ਦੇਖੋ ਲੰਘੇ ਕੱਲ੍ਹ Punjab ਦੇ ਮੁੱਖ ਮੰਤਰੀ ਨੇ ਤੇ ਇਸ ਯੋਜਨਾ ਦਾ ਐਲਾਨ ਕੀਤਾ, ਮੁੱਖ ਮੰਤਰੀ ਜੀਵਨ ਬੀਮਾ ਯੋਜਨਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਅੱਜ ਤੋਂ ਸ਼ੁਰੂਆਤ ਕਰਨ ਲੱਗੇ ਇਸ ਗੱਲ ਦੀ। ਉਹਨਾਂ ਨੇ ਕਿਹਾ ਜੀ ਕਿ ਹੁਣ Punjab ਦੇ ਲੋਕਾਂ ਨੂੰ ਨੀਲੇ ਪੀਲੇ ਕਾਰਡਾਂ ਦੇ ਚੱਕਰ ਦੇ ਵਿੱਚ ਨਹੀਂ ਪੈਣਾ ਪਊਗਾ ਤੇ 10 ਲੱਖ ਰੁਪਈਏ ਤੱਕ ਦਾ ਇਲਾਜ ਆ ਜਿਹੜਾ ਇਹ ਮੁਫਤ ਦੇ ਵਿੱਚ ਹੋਇਆ ਕਰੂਗਾ ਵੱਡੇ ਹਸਪਤਾਲਾਂ ਦੇ ਵਿੱਚ। ਉਹਨਾਂ ਨੇ ਕਿਹਾ ਜੀ ਕਿ ਅਸੀਂ ਵੱਡੇ ਹਸਪਤਾਲਾਂ ਦੀ ਸੂਚੀ ਵੀ ਜਾਰੀ ਕਰ ਦਿੰਦੇ ਹਾਂ। ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਇਸ ਸਕੀਮ ਦਾ ਐਲਾਨ ਕੀਤਾ। ਇਹਦੇ ਵਿੱਚ ਇਹ ਗੱਲ ਕਹੀ ਆ ਕਿ ਭਾਈ 10 ਲੱਖ ਰੁਪਈਏ ਤੱਕ ਦਾ ਕੈਸ਼ਲੈਸ ਤੁਸੀਂ ਰੋਗ ਹੋਣ ਤੇ ਆਪਦਾ ਇਲਾਜ ਹਸਪਤਾਲ ਦੇ ਵਿੱਚ ਕਰਵਾ ਸਕਦੇ ਆ ਤੇ 2 ਅਕਤੂਬਰ ਤੋਂ ਕਾਰਡ ਬਣਨ ਦੀ ਸ਼ੁਰੂਆਤ ਹੋ ਜਾਣੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਲੋਕ ਆਪਦੇ ਕਾਰਡ ਬਣਵਾਉਣਗੇ ਤੇ ਲੋਕ ਆਪਦਾ ਇਲਾਜ ਕਰਾਉਣਗੇ। ਹੁਣ ਇਹਦਾ ਦੂਜਾ ਪੱਖ ਆ ਜਿਹੜਾ ਉਹ ਵੀ ਜ਼ਰੂਰ ਦੇਖਣਾ ਬਣਦਾ। ਇਹਦੇ ਦੂਜੇ ਪੱਖ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ, ਦੂਜੇ ਪੱਖ ਦੇ ਵਿੱਚ ਗੱਲਾਂ ਅਸਲ ਦੇ ਵਿੱਚ ਇਹ ਆ ਬਈ ਕਹਿ ਤਾਂ ਦਿੰਦੇ ਆਪਾਂ ਵੀ ਭਾਈ ਇਲਾਜ ਹੁਣ ਹੋਊਗਾ, ਕਾਰਡ ਰਾਹੀਂ ਹੋ ਜਾਣਾ, ਫਲਾਣੇ ਰਾਹੀਂ ਹੋ ਜਾਣਾ, ਪਰ ਸੱਚਾਈ ਇਹ ਹੈ ਜੀ ਕਿ ਜਿਹੜਾ 5 ਲੱਖ ਰੁਪਈਏ ਤੱਕ ਦਾ ਕਾਰਡ ਬਣਿਆ ਹੋਇਆ ਨਾ, ਤੇ ਉਹਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਆਈਆਂ ਬੀਤੇ ਵੇਲੇ ਦੇ ਵਿੱਚ। ਉਹ ਕਿਵੇਂ ਕਿਵੇਂ ਦਿੱਕਤਾਂ ਆਈਆਂ, ਉਹਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਦਿੱਕਤ ਇਹ ਆਈ ਜੀ ਕਿ ਜਦੋਂ ਤੁਸੀਂ ਆਪਦੇ ਕਿਸੇ ਪਰਿਵਾਰਕ ਮੈਂਬਰ ਨੂੰ ਲੈ ਕੇ ਜਾਂਦੇ ਹੋ ਜਾਂ ਕਿਸੇ ਬੰਦੇ ਨੇ ਜਿਹਦਾ ਵੀ ਕਾਰਡ ਬਣਿਆ ਉਹ ਉੱਥੇ ਪਹੁੰਚਦਾ, ਤਾਂ ਹਸਪਤਾਲ ਇਹ ਗੱਲ ਕਹਿ ਦਿੰਦਾ, ਪ੍ਰਾਈਵੇਟ ਹਸਪਤਾਲ, ਵੀ ਭਾਈ ਸਰਕਾਰਾਂ ਸਾਡੇ ਪੈਸੇ ਨਹੀਂ ਜਾਰੀ ਕਰਦੀਆਂ, ਇਸ ਕਰਕੇ ਤੁਸੀਂ ਜਾਂ ਤਾਂ ਇਹਨੂੰ ਸਰਕਾਰੀ 'ਚ ਲੈ ਜਾਓ ਤੇ ਜਾਂ ਭਾਈ ਫਿਰ ਸਾਡੇ ਕੋਲੋਂ ਕੈਸ਼ ਇਲਾਜ ਕਰਵਾਓ। ਮੰਨ ਲਓ ਵੀ ਹੁਣ ਆਪਾਂ ਲੈ ਕੇ ਗਏ ਕਿਸੇ ਆਪਦੇ ਪਰਿਵਾਰਕ ਜੀਅ ਨੂੰ ਕਿਤੇ ਹਸਪਤਾਲ ਦੇ ਵਿੱਚ ਵੱਡੇ 'ਚ, ਉਹ ਜਿਹੜਾ ਬਿੱਲ ਬਣੂਗਾ ਉਹ ਬਿੱਲ ਤਾਂ ਸਰਕਾਰ ਨੇ ਭੁਗਤਾਨ ਕਰਨਾ ਨਾ, ਤੇ ਉਹ ਜਦੋਂ ਸਰਕਾਰ ਭੁਗਤਾਨ ਹੀ ਨਹੀਂ ਕਰਦੀ, ਸਰਕਾਰ ਦੇ ਕੋਲੇ ਬਹੁਤ ਸਾਰਾ ਪੈਸਾ ਪਿਆ, ਦੇਣ ਵਾਲਾ ਸਰਕਾਰ ਦਾ ਪੈਸਾ ਪਿਆ, ਤੇ ਫਿਰ ਉਹ ਇਸ ਕਰਕੇ ਹਸਪਤਾਲ ਪ੍ਰਾਈਵੇਟ ਮਰੀਜ਼ ਨੂੰ ਹੱਥ ਪਾਉਣੋਂ ਬੰਦ ਕਰ ਦਿੰਦੇ ਆ। ਸੋ ਭਵਿੱਖ ਦੇ ਵਿੱਚ 10 ਲੱਖ ਵਾਲੀ ਸਕੀਮ ਦੇ ਵਿੱਚ ਆਹ ਕੁਝ ਨਾ ਹੋਵੇ, ਇਸ ਗੱਲ ਦੀ ਕਾਮਨਾ ਜ਼ਰੂਰ ਕਰਦੇ ਆ।
ਜੀ ਬਿਲਕੁਲ, 100% ਤੁਹਾਡੀ ਗੱਲ ਸਹੀ ਹੈ। ਖੈਰ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ? ਦੁਬਾਰਾ ਬ੍ਰੇਕਾਂ ਲੱਗ ਗਈਆਂ ਨੇ ਕਿ ਹਲੇ ਚੱਲ ਰਹੀ ਹੈ ਰਫ਼ਤਾਰ?
ਨਾ, ਬਿਲਕੁਲ ਬ੍ਰੇਕਾਂ ਜੀ, ਬਿਲਕੁਲ 100% ਬ੍ਰੇਕਾਂ ਨੇ ਫਿਲਹਾਲ ਤਾਂ। ਕੋਈ ਇਹਦੇ ਵਿੱਚ ਹੈ ਨਹੀਂ ਗਾ ਵੀ ਭਾਈ ਇਹਦੇ ਵਿੱਚ ਕੋਈ ਨਵੀਂ ਗੱਲ ਆ ਜੇ। ਕੋਈ ਇੱਥੇ ਫਿਲਮ ਨਹੀਂ ਚੱਲ ਰਹੀ, ਕੋਈ ਇੱਥੇ ਗਾਣਾ ਨਹੀਂ ਚੱਲ ਰਿਹਾ, ਬਿਲਕੁਲ ਸਭ ਕੁਝ ਸੁੰਨਾ ਜਿਹਾ ਪਿਆ। ਕਿਸੇ ਗੱਲ ਦੇ ਵਿੱਚ ਇਹ ਨਹੀਂ ਕਹਿ ਸਕਦੇ ਵੀ ਭਾਈ ਇਹਦੇ ਵਿੱਚ ਤਾਂ ਬਹੁਤ ਕਮਾਲ ਦੀ ਗੱਲ ਹੋਈ ਪਈ ਆ। ਆਹ ਇੱਕ ਫਿਲਮ ਆਉਣੀ ਸਰਬਾਲਾ ਜੀ, ਉਹ ਸਰਬਾਲਾ ਫਿਲਮ ਦੇ ਬਾਰੇ ਵੀ ਵਕਤ ਹੀ ਦੱਸੂਗਾ ਬਣਦਾ ਕੀ ਆ। ਆਹ ਜਿਹੜੀ ਦੂਜੀ ਫਿਲਮ ਆ ਜੀ ਮੇਰੀ ਪਿਆਰੀ ਦਾਦੀ, ਇਹ ਆ ਜਾਣੀ ਜੀ ਕੁਛ ਦਿਨਾਂ ਤੱਕ 11 ਜੁਲਾਈ ਤੱਕ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ, Punjabi ਫਿਲਮਾਂ ਆਉਂਦੀਆਂ ਤੇ ਜਾਂਦੀਆਂ, ਬਸ ਆਹੀ ਅਸੀਂ ਦੇਖਦੇ ਹਾਂ। ਕੋਈ ਜ਼ਿਕਰਯੋਗ ਵੀ ਭਾਈ ਜੀ ਨੇ ਬਹੁਤ ਵੱਡੀ ਛਾਪ ਛੱਡਤੀ ਹੋਵੇ, ਜਿਵੇਂ ਕਿ ਚਾਰ ਸਾਹਿਬਜ਼ਾਦੇ ਨੇ ਛੱਡੀ ਸੀ, ਜਿਵੇਂ ਕਿ ਹੋਰ ਕਈ Punjabi ਫਿਲਮਾਂ ਨੇ ਛੱਡੀ ਆ, ਉਸ ਰੂਪ ਦੇ ਵਿੱਚ ਕੋਈ ਫਿਲਮ ਵੀ ਨਹੀਂ ਆ ਰਹੀ ਤੇ ਕੋਈ ਗੀਤ ਵੀ ਨਹੀਂ ਆ ਰਿਹਾ ਜੀ।
ਜੀ, ਤੇ ਟਹਿਣਾ ਸਾਹਿਬ, ਅੱਜ Bharat ਬੰਦ ਦਾ ਐਲਾਨ ਹੈ ਜੀ, 25 ਕਰੋੜ ਦੇ ਕਰੀਬ ਕਹਿੰਦੇ ਜਿਹੜੇ ਮੁਲਾਜ਼ਮ ਨੇ ਸੜਕਾਂ ਤੇ ਆਉਣਗੇ।
ਬਿਲਕੁਲ ਜੀ, 10 ਟ੍ਰੇਡ ਯੂਨੀਅਨ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਸੀਗਾ ਕਿ ਅੱਜ Bharat ਬੰਦ ਰਹਿਣਾ। ਅੱਜ Bharat ਬੰਦ ਇਸ ਕਰਕੇ ਰਹਿਣਾ ਕਿਉਂਕਿ Bharat ਦੇ ਲੋਕਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਅੱਜ ਟ੍ਰੇਡ ਯੂਨੀਅਨ ਦੇ ਕਰਕੇ ਅੱਜ ਪੂਰਾ ਬੈਂਕਿੰਗ ਸਿਸਟਮ ਬੰਦ ਰਹਿਣਾ, ਅੱਜ ਪੂਰੇ ਦਾ ਪੂਰਾ ਪਤਾ ਲੱਗਾ ਜੀ ਕਿ ਡਾਕ ਵਿਭਾਗ ਬੰਦ ਰਹਿਣਾ, ਅੱਜ ਰੇਲ ਡਿਪਾਰਟਮੈਂਟ ਬੰਦ ਰਹਿਣਾ, ਅੱਜ ਹੋਰ ਮਹਿਕਮਿਆਂ ਨੇ ਵੀ ਹੜਤਾਲ ਕੀਤੀ ਆ, ਕਿਸਾਨ ਮਜ਼ਦੂਰ ਜਥੇਬੰਦੀਆਂ ਵੀ ਨਾਲ ਆ। ਤੇ ਦਾਅਵਾ ਕੀਤਾ ਗਿਆ ਜੀ ਕਿ 25 ਕਰੋੜ ਤੋਂ ਵੱਧ ਲੋਕ ਅੱਜ Bharat ਬੰਦ ਦੇ ਵਿੱਚ ਹਿੱਸਾ ਲੈਣਗੇ। ਸੋ ਅੱਜ ਕੁਝ ਵੀ ਨਹੀਂ ਚੱਲਣਾਗਾ। ਉਹ ਕਹਿੰਦੇ ਵੀ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ, ਕਾਰਪੋਰੇਟ ਪੱਖੀ ਨੀਤੀਆਂ, ਮੁਲਾਜ਼ਮ ਮਾਰੂ ਨੀਤੀਆਂ, ਕਿਸਾਨ ਮਾਰੂ ਨੀਤੀਆਂ, ਇਹਦੇ ਖਿਲਾਫ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।